ਰਣਵੀਰ ਕਪੂਰ, ਐਸ਼ਵਰਿਆ, ਅਨੁਸ਼ਕਾ ਤੇ ਫਵਾਦ ਦੇ ਇਲਾਵਾ ਫਿਲਮ ਐ ਦਿਲ ਹੈ ਮੁਸ਼ਕਲ ਦੇ ਵਿੱਚ ਇੱਕ ਵੱਡਾ ਧਮਾਕਾ ਵੀ ਹੈ। ਫਿਲਮ ਨਿਰਦੇਸ਼ਕ ਕਰਨ ਜੌਹਰ ਨੇ ਦੱਸਿਆ ਕਿ ਫਿਲਮ 'ਚ ਸ਼ਾਹਰੁਖ ਖਾਨ ਵੀ ਅਦਾਕਾਰੀ ਕਰਦੇ ਵਿਖਾਈ ਦੇਣਗੇ, ਜਦਕਿ ਹਾਲੇ ਤੱਕ ਇਸ ਗੱਲ ਦਾ ਖੁਲਾਸਾ ਨਹੀਂ ਕੀਤਾ ਗਿਆ ਸੀ।
ਆਨਲਾਈਨ ਆਨਲਾਈਨ ਚੈਟ ਕਰਦੀ, ਸਾਉਣ ਦੇ ਮਹੀਨੇ ਵਿੱਚ ਸੱਪ ਫੜਦੀ।
ਮਸ਼ਹੂਰ ਪੰਜਾਬੀ ਗਾਇਕ ਬੱਬੂ ਮਾਨ ਦੇ ਗੀਤ ਆਨਲਾਈਨ ਦਾ ਵੀਡੀਓ ਜਾਰੀ ਕੀਤਾ ਗਿਆ ਹੈ, ਜਿਸ 'ਚ ਬੱਬੂ ਦੀ ਨਵੀਂ ਲੁੱਕ ਵੇਖਣ ਨੂੰ ਮਿਲ ਰਹੀ ਹੈ। ਪਿਛਲੇ ਸਾਲ ਰਿਲੀਜ਼ ਹੋਏ ਇਸ ਆਡੀਓ ਗੀਤ ਨੂੰ ਵੀ ਖੂਬ ਪਸੰਦ ਕੀਤਾ ਗਿਆ ਸੀ। ਆਪਣੀ ਜਾਦੂਈ ਆਵਾਜ਼ ਅਤੇ ਦਮਦਾਰ ਬੋਲਾਂ ਵਾਲੇ ਗੀਤਾਂ ਕਰਕੇ ਬੱਬੂ ਦੀ ਇੰਡਸਟਰੀ ਵਿੱਚ ਵੱਖਰੀ ਪਛਾਣ ਹੈ।
ਸਾਡੇ ਪਿੰਡਾਂ ਦੇ, ਸਾਡੇ ਪਿੰਡਾਂ ਦੇ ਨੇ ਮੁੰਡੇ ਬੜੇ ਚੱਕਵੇਂ ਨੀ ਚੰਡੀਗੜ੍ਹ ਰਹਿਣ ਵਾਲੀਏ।
ਗਾਇਕਾ ਜੈਨੀ ਜੌਲ ਦਾ ਗੀਤ ਚੰਡੀਗੜ੍ਹ ਰਹਿਣ ਵਾਲੀ ਰਿਲੀਜ਼ ਹੋ ਗਿਆ, ਜਿਸ 'ਚ ਜੈਨੀ ਚੰਡੀਗੜ੍ਹ ਵਾਲੀ ਨੂੰ ਪਿੰਡ ਵਿਖਾਉਂਦੇ ਹੋਏ ਪਿੰਡਾਂ ਵਾਲੇ ਮੁੰਡਿਆਂ ਦੀ ਤਾਰੀਫ ਕਰਦੀ ਦਿਖ ਰਹੀ ਹੈ। ਜੈਨੀ ਦੇ ਗੀਤ ਨੂੰ ਰਫਤਾਰ ਨੇ ਆਪਣੇ ਰੈਪ ਨਾਲ ਸ਼ਿੰਗਾਰਿਆ, ਜਦਕਿ ਗੀਤਕਾਰ ਬੰਟੀ ਬੈਂਸ ਦੀ ਝਲਕ ਵੀ ਵੀਡੀਓ ਵਿੱਚ ਦਿਖਦੀ ਹੈ। ਜੈਨੀ ਆਪਣੇ ਗੀਤ ਨਰਮਾ ਦੇ ਨਾਲ ਚਰਚਾ 'ਚ ਆਈ ਸੀ। ਨਿਊਯਾਰਕ ਫੈਸ਼ਨ ਵੀਕ 'ਚ ਰੈਂਪ ਤੇ ਚੱਲਣ ਵਾਲੀ ਪਹਿਲੀ ਬਾਲੀਵੁੱਡ ਅਭਿਨੇਤਰੀ ਸਨੀ ਲਿਓਨ ਨੇ ਕਿਹਾ ਹੈ ਕਿ ਉਹਨਾਂ ਦੇ ਕਰੀਅਰ ਦੇ ਸ਼ੁਰੂਆਤੀ ਦੌਰ 'ਚ ਉਹਨਾਂ ਨੂੰ ਮਾਡਲ ਬਣਨ ਲਈ ਬਹੁਤ ਮੋਟੀ ਕਿਹਾ ਗਿਆ ਸੀ। ਸਨੀ ਅੱਠ ਸਤੰਬਰ ਨੂੰ ਅਰਚਨਾ ਕੋਚਰ ਵੱਲੋਂ ਡਿਜ਼ਾਈਨ ਕੀਤਾ ਗਾਊਨ ਪਾ ਕੇ ਨਿਊਯਾਰਕ ਫੈਸ਼ਨ ਵੀਕ 'ਚ ਸ਼ੋਜ਼ ਸਟਾਪਰ ਬਣੀ ਸੀ। ਕਰੀਨਾ ਕਪੂਰ ਖਾਨ ਨੇ ਵੋਗ ਮੈਗਜ਼ੀਨ ਲਈ ਫੋਟੋਸ਼ੂਟ ਕਰਵਾਇਆ ਅਤੇ ਮਨੀਸ਼ ਮਲਹੋਤਰਾ ਨੇ ਇਸ ਸ਼ੂਟ ਦੀਆਂ ਕੁਝ ਤਸਵੀਰਾਂ ਇੰਸਟਾਗ੍ਰਾਮ ਤੇ ਸ਼ੇਅਰ ਕੀਤੀਆਂ ਨੇ। ਕਰੀਨਾ ਗੂੜੇ ਹਰੇ ਰੰਗ ਦੀ ਡਰੈਸ 'ਚ ਬੇਹੱਦ ਖੂਬਸੂਰਤ ਲੱਗ ਰਹੀ ਹੈ, ਜਿਸ ਦੌਰਾਨ ਬੇਬੋ ਦਾ ਬੇਬੀ ਬੰਪ ਵੀ ਨਜ਼ਰ ਆ ਰਿਹਾ ਸੀ। ਅਭਿਨੇਤਾ ਸਲਮਾਨ ਖਾਨ ਨੇ ਰਿਤੇਸ਼ ਦੇਸ਼ਮੁਖ ਦੀ ਆਗਾਮੀ ਫਿਲਮ ਬੈਂਜੋ ਦੀ ਤਾਰੀਫ ਕੀਤੀ ਹੈ। ਇਸ ਦੇ ਇਲਾਵਾ ਸਲਮਾਨ ਨੇ ਰਿਤੇਸ਼ ਦੇ ਗਾਣੇ thank you Bappa ਨੂੰ ਵੀ ਟਵਿੱਟਰ ਤੇ ਸ਼ੇਅਰ ਕੀਤਾ ਹੈ। ਬੈਂਜੋ 'ਚ ਰਿਤੇਸ਼ ਦੇ ਨਾਲ ਨਰਗਿਸ ਫਾਖਰੀ ਲੀਡ ਰੋਲ 'ਚ ਹੈ। ਫਿਲਮਕਾਰ ਅਨੁਰਾਗ ਕਸ਼ਯਪ ਦਾ ਕਹਿਣਾ ਹੈ ਕਿ ਰਣਬੀਰ ਕਪੂਰ ਦੇ ਡਿੱਗਦੇ ਗ੍ਰਾਫ ਨੂੰ ਵੇਖ ਉਹਨਾਂ ਨੂੰ ਬੁਰਾ ਲੱਗਦਾ ਹੈ, ਜਿਸ ਲਈ ਉਹ ਖੁਦ ਨੂੰ ਜ਼ਿੰਮੇਵਾਰ ਮੰਨਦੇ ਨੇ। ਦਰਅਸਲ ਦੋ ਹਜ਼ਾਰ ਤੇਰਾਂ 'ਚ ਆਈ ਕਸ਼ਯਪ ਦੀ ਫਿਲਮ ਬੇਸ਼ਰਮ ਅਤੇ ਦੋ ਹਜ਼ਾਰ ਪੰਦਰਾਂ ਵਿੱਚ ਆਈ ਬੰਬੇ ਵੈਲਵੇਟ ਨੇ ਰਣਬੀਰ ਦੇ ਕਰੀਅਰ ਨੂੰ ਬਹੁਤ ਨੁਕਸਾਨ ਪਹੁੰਚਾਇਆ। ਪ੍ਰਿਯੰਕਾ ਚੋਪੜਾ ਤੇ ਸਨੀ ਲਿਓਨ ਨੇ ਨਿਊਯਾਰਕ 'ਚ ਇੱਕ ਦੁਪਹਿਰ ਇਕੱਠੇ ਗੁਜ਼ਾਰੀ ਹੈ ਅਤੇ ਖੂਬ ਮਜ਼ੇ ਕੀਤੇ, ਜਿਸ ਦੀ ਸੈਲਫੀ ਉਹਨਾਂ ਫੈਨਸ ਨਾਲ ਸ਼ੇਅਰ ਵੀ ਕੀਤੀ। ਸਨੀ ਨੇ ਲਿਖਿਆ, ਪ੍ਰਿਯੰਕਾ ਚੋਪੜਾ ਦੇ ਨਾਲ ਬਿਹਤਰੀਨ ਦੁਪਹਿਰ, ਨਿਊਯਾਰਕ 'ਚ ਮਜ਼ੇਦਾਰ ਵਕਤ, ਲਵ, ਤੁਸੀਂ ਬਹੁਤ ਚੰਗੀ ਹੋ। ਇਸ ਤੋਂ ਪਹਿਲਾਂ ਖਬਰਾਂ ਸਨ ਕਿ ਪ੍ਰਿਯੰਕਾ ਨੇ ਇੱਕ ਵਾਰ ਸਨੀ ਨਾਲ ਫੋਟੋ ਖਿਚਾਉਣ ਤੋਂ ਮਨਾ ਵੀ ਕਰ ਦਿੱਤਾ ਸੀ। ਅਭਿਨੇਤਰੀ ਰਿਚਾ ਚੱਢਾ ਦਾ ਮੰਨਣਾ ਹੈ ਕਿ ਬਾਲੀਵੁੱਡ ਦੀਆਂ ਸਾਰੀਆਂ ਫਿਲਮਾਂ 'ਚ ਮਹਿਲਾਵਾਂ ਦੇ ਕਿਰਦਾਰ ਨੂੰ ਚੰਗਾ ਨਹੀਂ ਵਿਖਾਇਆ ਜਾਂਦਾ, ਜਦਕਿ ਬਾਲੀਵੁੱਡ 'ਚ ਕੁਝ ਚੰਗੀਆਂ ਫਿਲਮਾਂ ਵੀ ਬਣੀਆਂ ਨੇ ਜਿਨ੍ਹਾਂ 'ਚ ਅਜਿਹਾ ਨਹੀਂ ਹੁੰਦਾ, ਕਿਉਂਕਿ ਬਾਲੀਵੁੱਡ 'ਚ ਅਜਿਹੇ ਵੀ ਲੋਕ ਹਨ ਜੋ ਮਹਿਲਾਵਾਂ ਤੇ ਬੱਚਿਆਂ ਦੇ ਖਿਲਾਫ ਹਿੰਸਾ ਜਾਂ ਤਸਕਰੀ ਨੂੰ ਸਹਿਣ ਨਹੀਂ ਕਰਦੇ। ਕਟਰੀਨਾ ਕੈਫ ਅਤੇ ਸਿਧਾਰਥ ਮਲਹੋਤਰਾ ਦੀ ਮੋਸਟ ਅਵੇਟਡ ਫਿਲਮ ਬਾਰ ਬਾਰ ਦੇਖੋ ਨੇ ਦੋ ਦਿਨ 'ਚ ਚੌਦਾਂ ਕਰੋੜ ਦੀ ਕਮਾਈ ਕੀਤੀ ਹੈ, ਜਿਸ 'ਚ ਪਹਿਲੇ ਦਿਨ ਛੇ ਕਰੋੜ ਇਕਿਆਸੀ ਲੱਖ ਅਤੇ ਦੂਜੇ ਦਿਨ ਸੱਤ ਕਰੋੜ ਪੈਂਹਠ ਲੱਖ ਰੁਪਏ ਕਮਾਏ। ਜਦਕਿ ਮਸ਼ਹੂਰ ਟ੍ਰੇਡ ਵਿਸ਼ਲੇਸ਼ਕ ਤਰਨ ਆਦਰਸ਼ ਮੁਤਾਬਕ ਦੂਜੇ ਪਾਸੇ ਨਵਾਜ਼ੁਦੀਨ ਦੀ ਫਰੀਕੀ ਅਲੀ ਨੇ ਦੋ ਦਿਨ 'ਚ ਸਿਰਫ ਪੰਜ ਕਰੋੜ ਚਾਲੀ ਲੱਖ ਰੁਪਏ ਕਮਾਏ, ਜੋ ਬਾਰ ਬਾਰ ਦੇਖੋ ਤੋਂ ਪਿੱਛੇ ਰਹਿ ਗਈ ਹੈ।